ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਹਰੀਕੇ ਹੈੱਡ ਤੇ। ਤੁਸੀਂ ਦੇਖ ਸਕਦੇ ਹੋ, ਹਰੀਕੇ ਹੈੱਡ ਤੇ ਪਹੁੰਚੇ ਹਾਂ ਜੀ ਆਪਾਂ। ਆਪਾਂ ਅੱਗੇ ਗਏ ਸੀਗੇ, ਮਾਲ ਤਾਰਨ ਗਏ ਸੀ ਤੇ ਹੁਣ ਵਾਪਸੀ ਵੇਲੇ ਆਪਾਂ ਖੜਦੇ ਆ। ਦੇਖੋ, ਕੈਂਪ ਲਾਏ ਹੋਏ ਨੇ ਰਾਹਤ ਸਮੱਗਰੀ ਵਾਲੇ। ਆ ਦੇਖੋ, ਲੰਗਰ ਪ੍ਰਬੰਧ ਕੀਤੇ ਹੋਏ ਨੇਗੇ। ਆ ਦੇਖੋ, ਇਹ ਬਾਬਾ ਜੀ ਨੇ ਜਿਨ੍ਹਾਂ ਦੀ ਐਡ ਆਉਂਦੀ ਹੁੰਦੀ ਹੈਗੀ। ਤੇ ਆਪਾਂ ਦਰਿਆ ਦੇ ਉੱਤੇ ਪਹੁੰਚ ਗਏ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਤਬਾਹੀ ਮਚਾਈ ਹੋਈ ਹੈਗੀ, ਰੇਤ ਹੀ ਰੇਤ ਹੋਇਆ ਪਿਆ ਹੈਗਾ ਸਾਰੇ ਪਾਸੇ। ਆ ਦੇਖੋ, ਇਸ ਟਾਈਮ ਤੇ ਪੂਰੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਦੇਖ ਸਕਦੇ ਹੋ ਜੀ, ਪਾਣੀ ਹੀ ਪਾਣੀ ਹੋਇਆ ਪਿਆ ਸਾਰੇ ਪਾਸੇ। ਉਹ ਆ ਗਏ ਸਾਹਮਣੇ ਜੀ ਹੈੱਡ। ਇੱਧਰ ਮਾਰੋ ਨਿਗਾਹ ਜੀ, ਜਿੰਨੀ ਦੂਰ ਤੱਕ ਤੁਹਾਡੀ ਨਿਗਾਹ ਜਾਊਗੀ ਪਾਣੀ ਹੀ ਪਾਣੀ ਹੈ ਜੀ। ਤੁਸੀਂ ਦੇਖ ਸਕਦੇ ਹੋਗੇ, ਆਪਾਂ ਹਰੀਕੇ ਜਿਹੜਾ ਦਰਿਆ ਗਾ ਉਹਦੇ ਉੱਤੋਂ ਦੀ ਲੰਘ ਰਹੇ ਹਾਂ ਜੀ ਇਸ ਟਾਈਮ ਤੇ। ਇਹਨੇ ਮਚਾਈ ਹੋਈ ਹੈ ਜੀ ਸਾਰੇ ਪੰਜਾਬ 'ਚ ਤਬਾਹੀ। ਕਿਤੇ ਬੰਨ ਵਗੈਰਾ ਆ ਦੇਖੋ। ਤੇ ਮੈਂ ਸਵੇਰੇ ਉਹ ਹੈੱਡ ਉੱਤੋਂ ਦੀ ਲੰਘਿਆ ਸੀਗਾ ਜੀ, ਕਿਉਂਕਿ ਮੈਂ ਸਵੇਰੇ ਪਰਾਂ ਦੀ ਲੰਘਿਆ ਸੀਗਾ। ਮੈਂ ਚੱਲ ਦੇਖ ਕੇ ਚੱਲਦੇ ਹਾਂ ਕੀ ਮਾਹੌਲ ਹੈਗਾ। ਉਹ ਤੇ ਵੀ ਕਾਫੀ ਜ਼ਿਆਦਾ ਪਾਣੀ ਛੱਡਿਆ ਹੋਇਆ ਹੈਗਾ, ਹਜੇ ਕਾਫੀ ਤੇਜ਼ ਗਤੀ ਨਾਲ ਪਾਣੀ ਵਹਿ ਰਿਹਾ ਜੀ। ਤੁਸੀਂ ਦੇਖ ਸਕਦੇ ਹੋਗੇ, ਪਾਣੀ ਦੀ ਸਪੀਡ ਬਹੁਤ ਹੈ ਜੀ। ਸਾਰੇ ਗੇਟ ਖੋਲ੍ਹੇ ਹੋਏ ਨੇਗੇ। ਮੈਂ ਕਿਹਾ ਲੰਘਿਆ ਸੀ ਆ, ਖੜਕਾ ਸੁਣਦਾ ਸੀ ਸਾਰੇ ਪਾਸੋਂ। ਤੁਸੀਂ ਦੇਖ ਸਕਦੇ ਹੋਗੇ, ਇੱਥੇ ਜੀਰੀਆਂ ਬੀਜੀਆਂ ਹੋਈਆਂ ਸੀ। ਪਹਿਲਾਂ ਮੈਂ ਦੇਖ ਕੇ ਗਿਆ ਸੀਗਾ ਜੀ, ਜੀਰੀ ਲਾਈ ਹੋਈ ਸੀਗੀ, ਹੁਣ ਉਹ ਸਾਰੀ ਵਿੱਚ ਤਿਰ ਗਈ। ਪਾਣੀ ਹੀ ਪਾਣੀ, ਰੇਤਾ ਹੀ ਰੇਤਾ ਹੋਇਆ ਪਿਆ ਸਾਰੇ ਪਾਸੇ। ਇੱਧਰ ਦੇਖੋ, ਮਾਰੋ ਨਿਗਾਹ। ਸ਼ੁਕਰ ਆ ਪਰਮਾਤਮਾ ਦਾ, ਪਾਣੀ ਕਾਫੀ ਜ਼ਿਆਦਾ ਥੱਲੇ ਉਤਰ ਗਿਆ। ਲੇਕਿਨ ਇਹ ਆ ਵੀ ਆਹ ਦੇਖੋ, ਜਿਹੜੇ ਕੋਠੇ ਨੇ ਜੀ, ਕੋਠੇ ਅੱਧੇ ਅੱਧੇ ਰੇਤੇ 'ਚ ਡੁੱਬੇ ਪਏ ਨੇ ਕੋਠੇ। ਉਹ ਸਾਹਮਣੇ ਕੋਠੇ, ਜਿਵੇਂ ਹੁਣ ਆਹ ਕੋਠਾ ਦੇਖੋ, ਅੱਧਾ ਕੋਠਾ ਰੇਤੇ 'ਚ ਡੁੱਬਿਆ ਪਿਆ। ਇੱਥੇ ਸਾਰੇ ਜੀਰੀ ਲੱਗੀ ਹੋਈ ਸੀਗੀ, ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ ਪਾਈ ਸੀਗੀ, ਤੇ ਸਾਰੀ ਹੀ ਫੂਕਤੀ ਤੇ ਹੁਣ ਰੇਤਾ ਹੀ ਰੇਤਾ ਹੋਇਆ ਪਿਆ ਸਾਰੀ ਫਸਲ 'ਚ। ਆਹ ਦੇਖੋ, ਇੱਧਰ ਵੀ ਮਾਰੋ ਨਿਗਾਹ। ਬਹੁਤ ਜ਼ਿਆਦਾ ਨੁਕਸਾਨ ਕਰਿਆ ਜੀ ਪਾਣੀ ਨੇ। ਆਹ ਦੇਖੋ, ਜਿੰਨੀ ਦੂਰ ਤੱਕ ਨਿਗਾਹ ਜਾਂਦੀ ਹੈ ਪਾਣੀ ਹੀ ਪਾਣੀ ਹੈਗਾ।